ਸਾਸ਼ਰੀਆਕਾਲ ਆਪ ਸਭ ਜੀ ਦਾ ਸਵਾਗਤ ਹੈ ਮੇਰੇ ਇਕੱਥ ਜ਼ਿੰਦਗੀ ਚੈਨਲ ਤੇ ਇਹ ਕਹਾਣੀ ਛੋਟੇ ਜਿਹੇ ਪਿੰਡ ਵਿੱਚ ਪ੍ਰਵੀਨ ਨਾਮ ਦੇ ਉਸ ਗਰੀਬ ਲੜਕੇ ਦੀ ਹੈ ਕਿਤੇ ਪ੍ਰਵੀਨ ਦੇ ਪਰਿਵਾਰ ਵਿੱਚ ਉਸ ਦੇ ਨਾਲ ਉਸ ਦੇ ਬੁੱਢੇ ਮਾਤਾ ਪਿਤਾ ਰਹਿੰਦੇ ਸਨ ਪ੍ਰਵੀਨ ਦਾ ਪਰਿਵਾਰ ਬਹੁਤ ਹੀ ਗਰੀਬ ਸੀ ਉਹਨਾਂ ਦੇ ਕੋਲ ਕੋਈ ਨਾ ਕੋਈ ਜ਼ਮੀਨ ਸੀ ਨਾ ਹੀ ਖਾਣ ਲਈ ਕੋਈ ਹੋਰ ਸਾਧਨ ਸੀ ਵਿਚਾਰਾ ਪ੍ਰਵੀਨ ਸਾਰਾ ਦਿਨ ਮਜ਼ਦੂਰੀ ਕਰਦਾ ਤੇ ਉਸ ਤੋਂ ਜੋ ਕੁਝ ਵੀ ਕਮਾਉਂਦਾ ਉਸ ਨਾਲ ਹੀ ਆਪਣੇ ਪਰਿਵਾਰ ਦਾ ਢਿੱਡ ਭਰ ਲੈਂਦਾ ਇਹ ਦੇਖ ਕੇ ਪ੍ਰਵੀਨ ਦੇ ਮਾਤਾ ਪਿਤਾ ਬਹੁਤ ਦੁਖੀ ਹੁੰਦੇ ਉਹ ਅਕਸਰ ਹੀ ਸੋਚਦੇ ਕਿ ਸਾਡੇ ਕੋਲ ਨਾ ਤਾਂ ਆਪਣਾ ਘਰ ਹੈ ਤੇ ਨਾ ਹੀ ਕੋਈ ਆਪਣੀ ਜ਼ਮੀਨ ਹੈ ਸਾਡਾ ਬੇਟਾ ਸਾਰਾ ਦਿਨ ਲੋਕਾਂ ਦੇ ਖੇਤਾਂ ਵਿੱਚ ਮਜ਼ਦੂਰੀ ਕਰਦਾ ਹੈ ਉਸ ਦੇ ਬਦਲੇ ਵਿੱਚ ਉਸ ਨੂੰ ਘੱਟ ਪੈਸੇ ਮਿਲਦੇ ਹਨ ਪਰਵੀਨ ਦੀ ਮਾਂ ਨੇ ਕਿਹਾ ਅਸੀਂ ਦੋਵੇਂ ਆਪਣੇ ਪੁੱਤ ਤੇ ਬੋਝ ਬਣ ਰਹੇ ਹਾਂ ਪਰੇਸ਼ਾਨ ਨਾ ਹੋ ਭਾਗਵਾਨੇ ਸਾਡਾ ਬੇਟਾ ਬਹੁਤ ਹੀ ਮਿਹਨਤੀ ਹੈ ਪ੍ਰਮਾਤਮਾ ਸਭ ਦੇਖ ਰਿਹਾ ਹੈ ਸਾਡੇ ਬੇਟੇ ਨੇ ਕਦੀ ਕਿਸੇ ਦੇ ਨਾਲ ਗਲਤ ਨਹੀਂ ਕੀਤਾ ਉਹ ਇਮਾਨਦਾਰੀ ਤੇ ਮਿਹਨਤ ਕਰਦਾ ਹੈ ਇਮਾਨਦਾਰੀ ਨਾਲ ਮਿਹਨਤ ਕਰਦਾ ਹੈ ਉਸ ਨੇ ਬਚਪਨ ਤੋਂ ਹੀ ਬਹੁਤ ਪਰੇਸ਼ਾਨੀਆਂ ਦਾ ਸਾਹਮਣਾ ਕੀਤਾ ਹੈ ਉਸ ਨੇ ਕਦੀ ਹਾਰ ਨਹੀਂ ਮੰਨੀ ਇੱਕ ਦਿਨ ਸਾਡਾ ਬੇਟਾ ਵੀ ਬਹੁਤ ਪੈਸਾ ਕਮਾਏਗਾ ਉਸ ਦੀਆਂ ਵੇ ਬਹੁਤ ਸਾਰੀਆਂ ਪ੍ਰੇਸ਼ਾਨੀਆਂ ਦੂਰ ਹੋ ਜਾਣਗੀਆਂ ਉਧਰ ਦੂਸਰੇ ਪਾਸੇ ਪ੍ਰਵੀਨ ਹਮੇਸ਼ਾ ਸੋਚਦਾ ਸੀ ਕਿ ਅੱਜ ਭਾਵੇਂ ਕਿਸਮਤ ਉਸ ਦਾ ਸਾਥ ਨਹੀਂ ਦੇ ਰਹੀ ਹੋਵੇ ਪਰ ਉਸ ਨੂੰ ਯਕੀਨ ਸੀ ਜੇਕਰ ਉਹ ਮਿਹਨਤ ਕਰੇਗਾ ਤਾਂ ਇੱਕ ਦਿਨ ਉਸ ਦੀ ਕਿਸਮਤ ਵੀ ਜ਼ਰੂਰ ਬਦਲੇਗੀ ਉਸ ਦੀਆਂ ਸਾਰੀਆਂ ਪਰੇਸ਼ਾਨੀਆਂ ਖਤਮ ਹੋ ਜਾਣਗੀਆਂ ਫਿਰ ਇੱਕ ਦਿਨ ਪ੍ਰਵੀਨ ਪਿੰਡ ਦੇ ਜ਼ਿਮੀਂਦਾਰ ਦੇ ਖੇਤ ਵਿੱਚ ਕੰਮ ਕਰ ਰਿਹਾ ਸੀ ਜ਼ਿਮੀਂਦਾਰ ਇੱਕ ਦਰਖਤ ਦੇ نیچے ਬੈਠਾ ਸੀ ਪਰਵੀਨ ਆਪਣੇ ਕੰਮ ਵਿੱਚ ਲੱਗਿਆ ਹੋਇਆ ਸੀ ਉਦੋਂ ਹੀ ਉਸਨੇ ਦੇਖਿਆ ਕਿ ਜ਼ਿਮੀਦਾਰ ਬਹੁਤ ਉਦਾਸ ਤੇ ਚਿੰਤਾ ਵਿੱਚ ਡੁੱਬਿਆ ਹੈ ਜ਼ਿਮੀਦਾਰ ਨੂੰ ਉਦਾਸ ਦੇਖ ਕੇ ਪਰਵੀਨ ਤੁਰੰਤ ਜ਼ਿਮੀਦਾਰ ਕੋਲ ਜਾ ਕੇ ਬੋਲਿਆ ਕੀ ਹੋਇਆ ਸਰਦਾਰ ਜੀ ਤੁਸੀਂ ਬਹੁਤ ਉਦਾਸ ਲੱਗ ਰਹੇ ਹੋ ਕੋਈ ਗੱਲ ਹੈ ਤਾਂ ਮੈਨੂੰ ਦੱਸ ਸਕਦੇ ਹੋ ਕੀ ਪਤਾ ਤੁਹਾਡੀ ਕੋਈ ਮਦਦ ਕਰ ਸਕਾਂ ਪਰਵੀਨ ਦੀ ਗੱਲ ਸੁਣ ਕੇ ਜ਼ਿਮੀਦਾਰ ਨੂੰ ਗੁੱਸਾ ਆ ਗਿਆ ਗੁੱਸੇ ਵਿੱਚ ਉਸਨੇ ਕਿਹਾ ਕਿ ਤੂੰ ਮੇਰੀ ਕੀ ਮਦਦ ਕਰੇਂਗਾ ਤੂੰ ਤੇ ਆਪ ਆਪਣੀ ਮਦਦ ਨਹੀਂ ਕਰ ਸਕਦਾ ਜੇਕਰ ਤੂੰ ਕਿਸੇ ਦੀ ਮਦਦ ਕਰਨ ਦੇ लायक ਹੁੰਦਾ ਤਾਂ ਸਾਨੂੰ ਦੋ ਵਕਤ ਦੀ ਰੋਟੀ ਤਾਂ ਤੈਨੂੰ ਦੋ ਵਕਤ ਦੀ ਰੋਟੀ ਖਾਣ ਦੇ ਲਈ ਅੱਜ ਮੇਰੀ ਜ਼ਮੀਨ ਵਿੱਚ ਕੰਮ ਕਰਨ ਦੀ ਕੀ ਜ਼ਰੂਰਤ ਸੀ ਜਾ ਇੱਥੋਂ ਤੇ ਆਪਣੇ ਕੰਮ ਆਪਣਾ ਕੰਮ ਕਰ ਮੈਨੂੰ ਪਰੇਸ਼ਾਨ ਨਾ ਕਰ ਪ੍ਰਵੀਨ ਨੇ ਕਿਹਾ ਸਰਦਾਰ ਜੀ ਇਦਾਂ ਨਹੀਂ ਹੁੰਦਾ ਇਹ ਸਭ ਵਕਤ ਦੀ ਗੱਲ ਹੈ ਸਾਬ ਕਿ ਕਿਸਮਤ ਦਾ ਖੇਡ ਹੈ ਇਨਸਾਨ ਨੂੰ ਆਪਣੀ ਮਿਹਨਤ ਤੇ ਵਿਸ਼ਵਾਸ ਰੱਖਣਾ ਚਾਹੀਦਾ ਹੈ ਅੱਜ ਪਲਾਹੀ ਕਿਸਮਤ ਮੇਰੇ ਹੱਕ ਵਿੱਚ ਨਾ ਹੋਵੇ ਲੇਕਿਨ ਜੇਕਰ ਮੈਂ ਇਮਾਨਦਾਰੀ ਤੇ ਲਗਨ ਨਾਲ ਮਿਹਨਤ ਕਰਦਾ ਰਹਾਂਗਾ ਤਾਂ ਮੇਰੀ ਕਿਸਮਤ ਵੀ ਇੱਕ ਦਿਨ ਮੇਰੇ ਤੇ ਜ਼ਰੂਰ ਤਰਸ ਖਾਏਗੀ ਮਿਹਨਤ ਤੇ ਹੌਸਲੇ ਨਾਲ ਕਿਸਮਤ ਦੇ ਦਰਵਾਜ਼ੇ ਖੁੱਲਣ ਵਿੱਚ ਦੇਰ ਹੋ ਸਕਦੀ ਹੈ ਪਰ ਮਿਹਨਤ ਕਦੀ ਬੇਕਾਰ ਨਹੀਂ ਜਾਂਦੀ ਪ੍ਰਵੀਨ ਦੀ ਗੱਲ ਸੁਣ ਕੇ ਸਰਦਾਰ ਖੁਸ਼ ਹੁੰਦਾ ਹੋਇਆ ਬੋਲਿਆ ਪਰਵੀਨ ਤੇਰੇ ਵਿਚਾਰ ਤਾਂ ਬਹੁਤ ਨੇਕ ਨੇ ਤੇ ਚੰਗੇ ਨੇ ਤੇਰੀਆਂ ਗੱਲਾਂ ਸੁਣ ਕੇ ਮਨ ਨੂੰ ਸਕੂਨ ਮਿਲ ਰਿਹਾ ਹੈ ਇੰਨੀਆਂ ਪਰੇਸ਼ਾਨੀਆਂ ਵਿੱਚ ਵੀ ਤੂੰ ਆਪਣੀ ਜ਼ਿੰਦਗੀ ਖੁਸ਼ੀ ਨਾਲ ਬਤੀਤ ਕਰ ਰਿਹਾ ਹੈ ਸਰਦਾਰ ਜੀ ਇਹ ਸਭ ਮੇਰੇ ਮਾਤਾ ਪਿਤਾ ਦੇ ਸੰਸਕਾਰ ਹਨ ਬਸ ਹੌਸਲੇ ਤੇ ਹਿੰਮਤ ਨੂੰ ਬਣਾ ਕੇ ਰੱਖਣਾ ਜ਼ਰੂਰੀ ਹੈ ਕਿਉਂਕਿ ਇੱਕ ਦਿਨ ਸਭ ਕੁਝ ਠੀਕ ਹੋ ਹੀ ਜਾਂਦਾ ਹੈ ਜ਼ਿਮੀਦਾਰ ਨੇ ਕਿਹਾ ਕੀ ਲੱਗਦਾ ਹੈ ਕਿ ਤੇਰੇ ਮਾਤਾ ਪਿਤਾ ਬਹੁਤ ਹੀ نیک ਇਨਸਾਨ ਹਨ ਕਿਸੇ ਦਿਨ ਮੈਂ ਉਹਨਾਂ ਨੂੰ ਜ਼ਰੂਰ ਮਿਲਾਂਗਾ ਪ੍ਰਵੀਨ ਬੋਲਿਆ ਲੇਕਿਨ ਸਰਦਾਰ ਜੀ ਤੁਸੀਂ ਦੱਸਿਆ ਤਾਂ ਨਹੀਂ ਤੁਸੀਂ ਪਰੇਸ਼ਾਨ ਕਿਉਂ ਬੈਠੇ ਸੀ ਕੀ ਪਤਾ ਤੁਹਾਡੀ ਪਰੇਸ਼ਾਨੀ ਦਾ ਕੋਈ ਹੱਲ ਮਿਲ ਹੀ ਜਾਵੇ ਫਿਰ ਸਰਦਾਰ ਬੋਲਿਆ ਪ੍ਰਵੀਨ ਮੈਂ ਇੱਕ ਬਹੁਤ ਵੱਡੀ ਪਰੇਸ਼ਾਨੀ ਵਿੱਚ ਫਸ ਗਿਆ ਹਾਂ ਮੈਨੂੰ ਆਪਣੀ ਪਰੇਸ਼ਾਨੀ ਦਾ ਕੋਈ ਵੀ ਹੱਲ ਨਜ਼ਰ ਨਹੀਂ ਆ ਰਿਹਾ ਸਰਦਾਰ ਜੀ ਇੱਕ ਵਾਰ ਮੈਨੂੰ ਦੱਸ ਕੇ ਤਾਂ ਵੇਖੋ ਸ਼ਾਇਦ ਤੁਹਾਡੀ ਪਰੇਸ਼ਾਨੀ ਦਾ ਵੀ ਕੋਈ ਹੱਲ ਨਿਕਲ ਹੀ ਜਾਵੇ ਪ੍ਰਵੀਨ ਸਾਡੇ ਪਿੰਡ ਵਿੱਚ ਮੇਰੇ ਮਾਤਾ ਪਿਤਾ ਦੀ ਪਛਤੈਣੀ ਜ਼ਮੀਨ ਸੀ ਜੋ ਕਾਫੀ ਪੀੜ੍ਹੀਆਂ ਤੋਂ ਸਾਡੇ ਕੋਲ ਸੀ ਉਸ ਤੇ ਮੇਰਾ ਤੇ ਮੇਰੇ ਭਰਾਵਾਂ ਦਾ ਹੱਕ ਹੈ ਪਰ ਸਾਡੇ ਪਿੰਡ ਦੇ ਪਿਓ ਪੁੱਤਰਾਂ ਨੇ ਉਸ ਤੇ ਕਬਜ਼ਾ ਕਰ ਲਿਆ ਹੈ ਮੈਂ ਪੁਲਿਸ ਥਾਣੇ 'ਤੇ ਸ਼ਿਕਾਇਤ ਦਰਜ ਕਰਵਾਉਣ ਦੀ ਸੋਚ ਰਿਹਾ ਸੀ ਲੇਕਿਨ ਪਿੰਡ ਦੇ ਬਹੁਤ ਵੱਡੇ ਵੱਡੇ ਲੋਕ ਉਹਨਾਂ ਦੇ ਨਾਲ ਹਨ ਮੈਂ ਕਿੰਨੀ ਵੀ ਕੋਸ਼ਿਸ਼ ਕਰ ਲਵਾਂ ਲੇਕਿਨ ਮੈਂ ਉਹਨਾਂ ਲੋਕਾਂ ਦਾ ਕੁਝ ਨਹੀਂ ਵਿਗਾੜ ਸਕਦਾ ਹੁਣ ਤਾਂ ਉਹਨਾਂ ਲੋਕਾਂ ਨੇ ਉਸ ਜ਼ਮੀਨ 'ਤੇ ਖੇਤੀ ਵੀ ਸ਼ੁਰੂ ਕਰ ਦਿੱਤੀ ਹੈ ਮੇਰੇ ਪਿਤਾ ਦੀ ਜੱਦੀ ਪੁਸ਼ਤੀ ਜ਼ਮੀਨ ਮੇਰੇ ਹੱਥਾਂ 'ਚੋਂ ਜਾਂਦੀ ਹੋਈ ਨਜ਼ਰ ਆ ਰਹੀ ਹੈ ਇਸ ਲਈ ਮੈਂ ਬਹੁਤ ਪਰੇਸ਼ਾਨ ਹਾਂ ਮੈਨੂੰ ਸਮਝ ਨਹੀਂ ਆ ਰਿਹਾ ਮੈਂ ਕੀ ਕਰਾਂ ਪਰਵੀਨ ਬੋਲਿਆ ਸਰ ਤੁਸੀਂ ਸਹੀ ਕਹਿ ਰਹੇ ਹੋ ਸਰਦਾਰ ਜੀ ਜੇਕਰ ਤੁਸੀਂ ਕਾਨੂੰਨ ਦੇ ਸਹਾਰੇ ਵੀ ਆਪਣੀ ਜ਼ਮੀਨ ਨੂੰ ਵਾਪਸ ਲੈਣ ਲਈ ਕੋਸ਼ਿਸ਼ ਕਰੋਗੇ ਤਾਂ ਵੀ ਤੁਸੀਂ ਉਹਨਾਂ ਦਾ ਕੁਝ ਨਹੀਂ ਵਿਗਾੜ ਸਕੋਗੇ ਹਾਂ ਪ੍ਰਵੀਨ ਤੂੰ ਹੀ ਦੱਸ ਮੈਂ ਕੀ ਕਰਾਂ ਮੈਂ ਤਾਂ ਸੋਚ-ਸੋਚ ਕੇ ਪਰੇਸ਼ਾਨ ਹੋ ਗਿਆ ਹਾਂ ਮੇਰੀ ਜੱਦੀ ਪੁਸ਼ਤੀ ਜ਼ਮੀਨ ਖੋਹੀ ਜਾ ਰਹੀ ਹੈ ਮੈਂ ਕੁਝ ਵੀ ਨਹੀਂ ਕਰ ਸਕਦਾ ਪ੍ਰਵੀਨ ਨੇ ਕੁਝ ਦੇਰ ਸੋਚਿਆ ਤੇ ਕਿਹਾ ਸਰਦਾਰ ਜੀ ਤੁਸੀਂ ਚਿੰਤਾ ਨਾ ਕਰੋ ਹਰ ਪਰੇਸ਼ਾਨੀ ਦਾ ਕੋਈ ਨਾ ਕੋਈ ਹੱਲ ਜ਼ਰੂਰ ਹੁੰਦਾ ਹੈ ਜੇਕਰ ਤੁਸੀਂ ਚਾਹੋ ਤਾਂ ਇੱਕ ਤਰੀਕਾ ਹੈ ਜਿਸ ਨਾਲ ਤੁਸੀਂ ਆਪਣੀ ਜ਼ਮੀਨ ਵਾਪਸ ਲੈ ਸਕਦੇ ਹੋ ਜ਼ਿਮੀਦਾਰ ਨੇ ਪੁੱਛਿਆ ਜੇਕਰ ਇਹੋ ਜਿਹਾ ਕੋਈ ਤਰੀਕਾ ਹੈ ਤਾਂ ਜਲਦੀ ਪ੍ਰਵੀਨ ਦੱਸ ਕੀ ਤਰੀਕਾ ਹੈ ਪ੍ਰਵੀਨ ਨੇ ਜ਼ਿਮੀਦਾਰ ਨੂੰ ਕਿਹਾ ਆਪਣੀ ਸਾਰੀ ਤਰਕੀਬ ਪੂਰੀ ਤਰ੍ਹਾਂ ਸਮਝਾ ਦੇਤੀ ਪ੍ਰਵੀਨ ਦੀ ਤਰਕੀਬ ਸੁਣ ਕੇ ਜ਼ਿਮੀਦਾਰ ਨੇ ਕਿਹਾ ਕਿ ਵਾਹ ਪ੍ਰਵੀਨ ਤੂੰ ਤਾਂ ਬਹੁਤ ਸਮਝਸਾਰ ਲੜਕਾ ਹੈ ਤੂੰ ਤਾਂ ਬਹੁਤ ਵਧੀਆ ਤਰਕੀਬ ਦੱਸੀ ਇਸ ਤਰ੍ਹਾਂ ਮੇਰੀ ਜ਼ਮੀਨ ਮੈਨੂੰ ਜ਼ਰੂਰ ਮਿਲ ਜਾਵੇਗੀ ਮੈਂ ਤੇਰੇ ਨਾਲ ਵਾਅਦਾ ਕਰਦਾ ਹਾਂ ਜੇਕਰ ਤੇਰੀ ਇਹ ਯੋਜਨਾ ਸਫਲ ਹੋਈ ਤਾਂ ਮੈਂ ਆਪਣੀ ਜ਼ਮੀਨ ਦਾ ਇੱਕ ਹਿੱਸਾ ਤੇਰੇ ਨਾਮ ਕਰ ਦੇਵਾਂਗਾ ਪ੍ਰਵੀਨ ਬੋਲਿਆ ਸਰਦਾਰ ਜੀ ਤੁਸੀਂ ਇਹ ਕਿਉਂ ਕਹਿ ਰਹੇ ਹੋ ਤੁਸੀਂ ਮੇਰੇ ਮਾਲਕ ਹੋ ਤੁਹਾਡੀ ਜਗਾ ਨਾਲ ਤੁਹਾਡੀ ਵਜ੍ਹਾ ਨਾਲ ਮੈਨੂੰ ਆਪਣੇ ਘਰ ਦੇ ਦੋ ਘਰ ਦੇ ਲਈ ਦੋ ਵਕਤ ਦੀ ਰੋਟੀ ਮਿਲ ਜਾਂਦੀ ਹੈ ਤੁਹਾਡੀ ਮਦਦ ਕਰਨਾ ਤਾਂ ਮੇਰਾ ਫਰਜ਼ ਹੈ ਮੈਨੂੰ ਤੁਹਾਡੀ ਜ਼ਮੀਨ ਨਹੀਂ ਚਾਹੀਦੀ ਠੀਕ ਹੈ ਪ੍ਰਵੀਨ ਤੂੰ ਬਹੁਤ ਹੀ ਨੇਕ ਇਨਸਾਨ ਹੈ ਕੱਲ ਤੋਂ ਤੂੰ ਇਸ ਕੰਮ ਤੇ ਲੱਗ ਜਾ ਫਿਰ ਪ੍ਰਵੀਨ ਖੇਤ ਵਿੱਚ ਆਪਣਾ ਕੰਮ ਕਰਨ ਲੱਗ ਜਾਂਦਾ ਹੈ ਅਗਲੇ ਦਿਨ ਪ੍ਰਵੀਨ ਪੂਰਨ ਸਿੰਘ ਤੇ ਵਿਕਰਮ ਸਿੰਘ ਨਾਮ ਦੇ ਉਹ ਦੋ ਪਿਓ ਪੁੱਤਰਾਂ ਕੋਲ ਪਹੁੰਚ ਜਾਂਦਾ ਹੈ ਜਿਨ੍ਹਾਂ ਨੇ ਜ਼ਿਮੀਦਾਰ ਦੀ ਜ਼ਮੀਨ ਤੇ ਕਬਜ਼ਾ ਕੀਤਾ ਹੋਇਆ ਸੀ ਪ੍ਰਵੀਨ ਨੇ ਉਹਨਾਂ ਦੋਹਾਂ ਨੂੰ ਜਾ ਕੇ ਫਤਿਹ ਬਲਾਈ ਤੇ ਕਿਹਾ ਸਰਦਾਰ ਜੀ ਮੈਂ ਇੱਥੋਂ ਲੰਘ ਰਿਹਾ ਸੀ ਇੱਥੋਂ ਦੇ ਲੋਕਾਂ ਨੇ ਦੱਸਿਆ ਹੈ ਕਿ ਤੁਹਾਡੇ ਇੱਥੇ ਕੰਮ ਲਈ ਮਜ਼ਦੂਰ ਦੀ ਜ਼ਰੂਰਤ ਸੀ ਕਿ ਤੁਹਾਡੇ ਇੱਥੇ ਮੈਨੂੰ ਕੋਈ ਕੰਮ ਮਿਲ ਸਕਦਾ ਹੈ ਪੂਰਨ ਸਿੰਘ ਬੋਲਿਆ ਤੂੰ ਕੌਣ ਹੈ ਤੈਨੂੰ ਕਿਸ ਨੇ ਕਿਹਾ ਕਿ ਇੱਥੇ ਕਿਸੇ ਕੰਮ ਲਈ ਮਜ਼ਦੂਰ ਦੀ ਜ਼ਰੂਰਤ ਹੈ ਕਿਸੇ ਮਜ਼ਦੂਰ ਦੀ ਜ਼ਰੂਰਤ ਨਹੀਂ ਤੂੰ ਇੱਥੇ ਜਾ ਸਕਦਾ ਹੈ ਪ੍ਰਵੀਨ ਬੋਲਿਆ ਸਰਦਾਰ ਜੀ ਮੈਂ ਇੱਕ ਮਜ਼ਦੂਰ ਹਾਂ ਤੇ ਨਾਲ ਦੇ ਇੱਕ ਹੀ ਪਿੰਡ ਵਿੱਚ ਰਹਿੰਦਾ ਹਾਂ ਕੰਮ ਦੀ ਤਲਾਸ਼ ਵਿੱਚ ਇੱਧਰ ਉੱਧਰ ਭਟਕ ਰਿਹਾ ਸੀ ਹਰ ਦਿਨ ਕਿਤੇ ਨਾ ਕਿਤੇ ਕੰਮ ਮਿਲ ਜਾਂਦਾ ਹੈ ਬਸ ਉਸੇ ਕੰਮ ਨੂੰ ਕਰਕੇ ਆਪਣਾ ਪੇਟ ਪਾਲਦਾ ਹਾਂ ਕਦੇ ਖੇਤੀ ਕਰ ਲੈਂਦਾ ਹਾਂ ਕਦੇ ਮਜ਼ਦੂਰੀ ਪੂਰਨ ਸਿੰਘ ਬੋਲਿਆ ਠੀਕ ਹੈ ਪਰ ਸਾਡੇ ਤੇ ਫਿਲਹਾਲ ਕੋਈ ਕੰਮ ਨਹੀਂ ਸਰਦਾਰ ਜੀ ਮੈਂ ਤਾਂ ਸੁਣਿਆ ਹੈ ਕਿ ਤੁਸੀਂ ਇਸ ਪਿੰਡ ਦੇ ਸਭ ਤੋਂ ਵੱਡੇ ਜ਼ਿਮੀਂਦਾਰ ਹੋ ਤੁਹਾਡੇ ਕੋਲ ਬਹੁਤ ਸਾਰੀ ਜ਼ਮੀਨ ਹੈ ਇਸ ਲਈ ਤੁਹਾਡੇ ਇੱਥੇ ਹਮੇਸ਼ਾ ਕੰਮ ਦੀ ਜ਼ਰੂਰਤ ਰਹਿੰਦੀ ਹੈ ਇਸ ਲਈ ਮੈਨੂੰ ਲੱਗਿਆ ਕਿ ਇੱਥੇ ਮੈਨੂੰ ਕੋਈ ਨਾ ਕੋਈ ਕੰਮ ਜ਼ਰੂਰ ਮਿਲ ਜਾਵੇਗਾ ਤੇ ਪੂਨ ਸਿੰਘ ਗੁੱਸੇ ਵਿੱਚ ਆ ਕੇ ਕਹਿੰਦਾ ਕਿ ਮੈਂ ਤੈਨੂੰ ਇੱਕ ਵਾਰ ਕਿਹਾ ਹੈ ਨਾ ਕਿ ਇੱਥੇ ਕੋਈ ਵੀ ਮਜ਼ਦੂਰ ਦੀ ਜ਼ਰੂਰਤ ਨਹੀਂ ਪ੍ਰਵੀਨ ਨੇ ਕਿਹਾ ਇਸ ਦਾ ਮਤਲਬ ਸਰਦਾਰ ਜੀ ਪ੍ਰਤਾਪ ਸਿੰਘ ਤੁਹਾਡੇ ਬਾਰੇ ਬਿਲਕੁਲ ਠੀਕ ਕਹਿ ਰਹੇ ਸੀ ਇਨਾ ਸੁਣਦਿਆ ਹੀ ਹਿੰਪ ਸਿੰਘ ਬੋਲਿਆ ਕਿ ਪ੍ਰਤਾਪ ਸਿੰਘ ਨੇ ਸਾਡੇ ਬਾਰੇ ਕੀ ਕਿਹਾ ਹੈ ਪ੍ਰਵੀਨ ਬੋਲਿਆ ਕੁਝ ਨਹੀਂ ਸਰਦਾਰ ਜੀ ਚਲੋ ਮੈਂ ਚਲਦਾ ਹਾਂ ਸਰਦਾਰ ਜੀ ਤੁਹਾਡੇ ਇੱਥੇ ਤਾਂ ਕੋਈ ਕੰਮ ਨਹੀਂ ਮੈਂ ਆਪਣੇ ਲਈ ਕਿਤੇ ਹੋਰ ਕੋਈ ਕੰਮ ਦੇਖ ਲੈਂਦਾ ਹਾਂ ਪ੍ਰਵੀਨ ਉੱਥੋਂ ਜਾਣ ਲੱਗਦਾ ਹੈ ਉਦੋਂ ਹੀ ਉਹਨਾਂ ਦੋਹਾਂ ਪਿਓ ਪੁੱਤਰਾਂ ਨੇ ਪ੍ਰਵੀਨ ਨੂੰ ਰੋਕ ਲਿਆ ਇਹ ਪਤਾ ਲਗਾਉਣ ਦੇ ਲਈ ਪੁੱਛਿਆ ਕਿ ਪ੍ਰਤਾਪ ਸਿੰਘ ਨੇ ਪ੍ਰਵੀਨ ਨੂੰ ਉਹਨਾਂ ਬਾਰੇ ਕੀ ਦੱਸਿਆ ਫਿਰ ਉਹ ਕਹਿਣ ਲੱਗੇ ਕਿ ਤੂੰ ਇੱਧਰ ਆ ਸ਼ਾਇਦ ਤੇਰੇ ਲਈ ਸਾਡੇ ਕੋਲ ਇੱਕ ਕੰਮ ਹੈ ਪ੍ਰਵੀਨ ਤੁਰੰਤ ਉਹਨਾਂ ਦੇ ਕੋਲ ਚੱਲਿਆ ਗਿਆ ਬੋਲਿਆ ਧੰਨਵਾਦ ਸਰਦਾਰ ਜੀ ਦੱਸੋ ਕੀ ਕੰਮ ਹੈ ਤੁਸੀਂ ਜੋ ਵੀ ਕਹੋ ਕੰਮ ਕਹੋਗੇ ਮੈਂ ਹਰ ਕੰਮ ਕਰਨ ਦੇ ਲਈ ਤਿਆਰ ਹਾਂ ਆਖਰ ਬੁੱਢੇ ਮਾਪਿਆਂ ਦਾ ਪੇਟ ਵੀ ਭਰਨਾ ਹੈ ਪੂਰਨ ਸਿੰਘ ਤੇ ਵਿਕਰਮ ਸਿੰਘ ਨੇ ਕਿਹਾ ਕਿ ਸਬਰ ਰੱਖ ਕਮਤਾ ਸੀ ਤੈਨੂੰ ਦੱਸ ਹੀ ਦੇਵਾਂਗੇ ਪਹਿਲਾਂ ਇਹ ਦੱਸ ਕਿ ਪ੍ਰਤਾਪ ਸਿੰਘ ਨੇ ਸਾਡੇ ਬਾਰੇ ਕੀ ਕਿਹਾ ਸੀ ਪ੍ਰਵੀਨ ਬੋਲਿਆ ਸਰਦਾਰ ਜੀ ਮੈਂ ਪਹਿਲਾਂ ਪ੍ਰਤਾਪ ਸਿੰਘ ਦੇ ਨਾਲ ਕੰਮ ਕਰਦਾ ਸੀ ਉਹ ਬਹੁਤ ਹੀ ਕੰਜੂਸ ਤੇ ਬਦਮਿਜ਼ ਆਦਮੀ ਸੀ ਮੈਂ ਉਹਨਾਂ ਦੇ ਨਾਲ ਦਿਨ ਰਾਤ ਮਿਹਨਤ ਕਰਦਾ ਪਰ ਇੰਨੀ ਮਿਹਨਤ ਕਰਨ ਤੋਂ ਬਾਅਦ ਵੀ ਉਹ ਮੇਰੀ ਸਹੀ ਮਜ਼ਦੂਰੀ ਨਹੀਂ ਦਿੰਦਾ ਸੀ ਇਸ ਗੱਲ ਤੇ ਕੱਲ ਮੇਰੀ ਉਹਨਾਂ ਨਾਲ ਲੜਾਈ ਹੋ ਗਈ ਵਿਕਰਮ ਸਿੰਘ ਬੋਲਿਆ ਫਿਰ ਕੀ ਹੋਇਆ ਪ੍ਰਤਾਪ ਸਿੰਘ ਨੇ ਸਾਡੇ ਬਾਰੇ ਕੀ ਕਿਹਾ ਪ੍ਰਵੀਨ ਬੋਲਿਆ ਜਦੋਂ ਮੇਰੀ ਪ੍ਰਤਾਪ ਸਿੰਘ ਨਾਲ ਲੜਾਈ ਹੋ ਰਹੀ ਸੀ ਉਦੋਂ ਉਸਨੇ ਮੈਨੂੰ ਕਿਹਾ ਕਿ ਸਾਡੇ ਪਿੰਡ ਵਿੱਚੋਂ ਉਸ ਤੋਂ ਜ਼ਿਆਦਾ ਮਜ਼ਦੂਰੀ ਉਹਨਾਂ ਤੋਂ ਜ਼ਿਆਦਾ ਮਜ਼ਦੂਰੀ ਕੋਈ ਨਹੀਂ ਦੇ ਰਿਹਾ ਮੈਂ ਗੁੱਸੇ ਵਿੱਚ ਕਹਿ ਦਿੱਤਾ ਪਿੰਡੇ ਦੇ ਸਭ ਤੋਂ ਵੱਡੇ ਜ਼ਿੰਮੇਵਾਰ ਸਰਦਾਰ ਪੂਰਨ ਸਿੰਘ ਤੇ ਵਿਕਰਮ ਸਿੰਘ ਸਾਰਿਆਂ ਤੋਂ ਵਧੀਆ ਮਜ਼ਦੂਰੀ ਦਿੰਦੇ ਹਨ ਇਸ ਲਈ ਉਹਨਾਂ ਘਰ ਕੰਮ ਕਰਨ ਵਾਲੇ ਮਜ਼ਦੂਰਾਂ ਦੀ ਭੀੜ ਬਣੀ ਰਹਿੰਦੀ ਹੈ ਪੂਰਨ ਸਿੰਘ ਤਰੰਤ ਬੋਲਿਆ ਹਾਂ ਹਾਂ ਭਰਾ ਬਿਲਕੁਲ ਸਹੀ ਕਿਹਾ ਸੀ ਆਖਰ ਅਸੀਂ ਪਿੰਡ ਦੇ ਸਭ ਤੋਂ ਵੱਡੇ ਜ਼ਿੰਮੇਵਾਰ ਹਾਂ ਸਾਡਾ ਫਰਜ਼ ਹੈ ਜੋ ਵੀ ਮਜ਼ਦੂਰ ਇੱਥੇ ਕੰਮ ਕਰਦਾ ਹੈ ਉਸ ਨੂੰ ਉਸਦੀ ਮਿਹਨਤ ਦੇ ਹਿਸਾਬ ਨਾਲ ਸਹੀ ਮਜ਼ਦੂਰੀ ਮਿਲੇ ਪ੍ਰਵੀਨ ਬੋਲਿਆ ਵਾ ਸਰਦਾਰ ਜੀ ਤੁਸੀਂ ਤਾਂ ਬਹੁਤ ਵਧੀਆ ਗੱਲ ਕੀਤੀ ਸਰਦਾਰ ਪ੍ਰਤਾਪ ਸਿੰਘ ਕਦੀ ਵੀ ਤੁਹਾਡੀ ਬਰਾਬਰੀ ਨਹੀਂ ਕਰ ਸਕਦਾ ਉਹ ਤਾਂ ਸ਼ਾਇਦ ਤੁਹਾਡੇ ਜਿੰਨਾ ਕਦੇ ਸੋਚ ਵੀ ਨਹੀਂ ਸਕਦਾ ਪੂਰਨ ਸਿੰਘ ਤੇ ਵਿਕਰਮ ਸਿੰਘ ਪ੍ਰਵੀਨ ਦੀ ਚਾਪਲੂਸੀਆਂ ਭਰੀਆਂ ਗੱਲਾਂ ਵਿੱਚ ਆ ਗਏ ਉਸ ਨੂੰ ਆਪਣੇ ਨਾਲ ਕੰਮ ਤੇ ਰੱਖ ਲੈਂਦੇ ਵਿਕਰਮ ਬੋਲੇ ਆ ਚੱਲ ਹੁਣ ਕੰਮ ਦੀ ਗੱਲ ਕਰਦੇ ਹਾਂ ਤੂੰ ਇੱਕ ਚੰਗਾ ਇਨਸਾਨ ਲੱਗਦਾ ਹੈ ਤੇ ਸਾਨੂੰ ਆਪਣੇ ਖੇਤ ਵਿੱਚ ਕੰਮ ਕਰਨ ਦੇ ਲਈ ਤੇਰੇ ਵਰਗੇ ਹੀ ਮਜ਼ਦੂਰ ਦੀ ਜ਼ਰੂਰਤ ਹੈ ਕੱਲ ਤੋਂ ਹੀ ਕੰਮ ਤੇ ਆ ਜਾਈਂ ਫਿਰ ਕੁਝ ਦਿਨ ਇਦਾਂ ਹੀ ਬੀਤ ਗਏ ਇੱਕ ਦਿਨ ਪੂਰਨ ਸਿੰਘ ਆਪਣੇ ਬੇਟੇ ਵਿਕਰਮ ਸਿੰਘ ਨੂੰ ਕਹਿੰਦਾ ਵਿਕਰਮ ਇਹ ਪ੍ਰਵੀਨ ਬਹੁਤ ਮਿਹਨਤੀ ਇਨਸਾਨ ਹੈ ਇਹ ਇਕੱਲਾ ਹੀ 4 ਲੋਕਾਂ ਦੇ ਬਰਾਬਰ ਕੰਮ ਕਰ ਲੈਂਦਾ ਹੈ ਚੰਗਾ ਹੋਇਆ ਆਪਾਂ ਇਸ ਨੂੰ ਰੋਕ ਲਿਆ ਵਿਕਰਮ ਬੋਲਿਆ ਹਾਂ ਪਿਤਾ ਜੀ ਤੁਸੀਂ ਠੀਕ ਕਹਿ ਰਹੇ ਹੋ ਪ੍ਰਵੀਨ ਬਹੁਤ ਮਿਹਨਤੀ ਹੈ ਇਹਦੇ ਜਿਨਾ ਸ਼ਾਇਦ ਸ਼ਾਇਦ ਹੀ ਕੋਈ ਹੋਰ ਕੰਮ ਕਰਦਾ ਹੋਵੇ ਇਹ ਸਾਰਾ ਦਿਨ ਇੱਥੇ ਇਕੱਲਾ ਕੰਮ ਤੇ ਲੱਗਾ ਰਹਿੰਦਾ ਹੈ ਪ੍ਰਵੀਨ ਦੀ ਮਿਹਨਤ ਤੇ ਪੂਰਨ ਸਿੰਘ ਤੇ ਵਿਕਰਮ ਦਾ ਦਿਲ ਜਿੱਤ ਲਿਆ ਫਿਰ ਉਹ ਕੁਝ ਦਿਨ ਹੋਰ ਬੀਤ ਗਏ ਇੱਕ ਦਿਨ ਸ਼ਾਮ ਨੂੰ ਪੂਰਨ ਸਿੰਘ ਤੇ ਵਿਕਰਮ ਆਪਣੇ ਖੇਤ ਨੂੰ ਘੇੜਾ ਮਾਰ ਰਹੇ ਸਨ ਜਦੋਂ ਉਹ ਆਪਣੇ ਖੇਤ ਵਿੱਚ ਪਹੁੰਚੇ ਤੇ ਵੇਖਿਆ ਪ੍ਰਵੀਨ ਉਦੋਂ ਤੱਕ ਕੰਮ ਕਰ ਰਿਹਾ ਸੀ ਵਿਕਰਮ ਬੋਲਿਆ ਕਿ ਪ੍ਰਵੀਨ ਹੁਣ ਤਾਂ ਰਾਤ ਹੋਣ ਵਾਲੀ ਏ ਤੂੰ ਇਨੀ ਦੇਰ ਤੱਕ ਕੰਮ ਕਿਉਂ ਕਰ ਰਿਹਾ ਹੈ ਹੁਣ ਘਰ ਜਾ ਕੇ ਆਰਾਮ ਕਰ ਲੈ ਪ੍ਰਵੀਨ ਬੋਲਿਆ ਸਰਦਾਰ ਜੀ ਸਾਡੀ ਕਿਸਮਤ ਵਿੱਚ ਆਰਾਮ ਕਿੱਥੇ ਹੈ ਘਰ ਵਿੱਚ ਬੁੱਢੇ ਮਾਪਿਓ ਹਨ ਕੰਮ ਨਹੀਂ ਕਰਾਂਗਾ ਉਹਨਾਂ ਲਈ ਦੋ ਵਕਤ ਦੀ ਰੋਟੀ ਕਿੱਥੋਂ ਕਮਾਵਾਂਗਾ ਘਰ ਵਿੱਚ ਬੈਠ ਕੇ ਆਰਾਮ ਕਰਨ ਨਾਲੋਂ ਚੰਗਾ ਹੈ ਕਿ ਕੰਮ ਹੀ ਕਰ ਲਵਾਂ ਇਸ ਤਰ੍ਹਾਂ ਮੇਰਾ ਮਨ ਵੀ ਲੱਗਿਆ ਰਹਿੰਦਾ ਹੈ ਪੂਰਨ ਸਿੰਘ ਖੁਸ਼ ਹੋ ਜਾਂਦਾ ਹੈ ਤੇ ਕਹਿਣ ਲੱਗਦਾ ਤੂੰ ਬਹੁਤ ਮਿਹਨਤੀ ਹੈ ਪ੍ਰਵੀਨ ਅੱਜ ਤਾਂ ਅੱਜ ਦਾ ਕੰਮ ਇੱਥੇ ਛੱਡ ਦੇ ਘਰ ਜਾ ਕੇ ਆਰਾਮ ਕਰ ਲੈ ਨਹੀਂ ਸਰਦਾਰ ਜੀ ਇਸ ਦੀ ਕੋਈ ਜ਼ਰੂਰਤ ਨਹੀਂ ਮੈਨੂੰ ਕੰਮ ਕਰਨ ਵਿੱਚ ਹੀ ਖੁਸ਼ੀ ਮਿਲਦੀ ਹੈ ਤੁਸੀਂ ਜਾਓ ਮੈਂ ਠੀਕ ਹਾਂ ਠੀਕ ਹੈ ਪ੍ਰਵੀਨ ਫਿਰ ਅਸੀਂ ਚੱਲਦੇ ਹਾਂ ਜਦੋਂ ਤੇਰਾ ਮਨ ਕਰੇ ਕੰਮ ਖਤਮ ਕਰਕੇ ਆਪਣੇ ਘਰ ਚਲੇ ਜਾਣਾ ਠੀਕ ਹੈ ਇਸ ਤੋਂ ਬਾਅਦ ਪੂਰਨ ਸਿੰਘ ਤੇ ਵਿਕਰਮ ਖੇਤ ਨੂੰ ਖੇਤਾ ਨੂੰ ਪ੍ਰਵੀਨ ਦੇ ਪਰੋਸੇ ਛੱਡ ਕੇ ਚਲੇ ਗਏ ਅਗਲੀ ਸਵੇਰ ਜਦੋਂ ਵਿਕਰਮ ਤੇ ਪੂਰਨ ਸਿੰਘ ਆਪਣੇ ਖੇਤ ਵਾਪਸ ਆਏ ਤਾਂ ਦੇਖਿਆ ਕਿ ਉੱਥੇ ਪੁਲਿਸ ਖੜੀ ਹੈ ਪੁਲਿਸ ਨੂੰ ਦੇਖ ਕੇ ਦੋਨੋਂ ਭੱਜ ਕੇ ਆਏ ਤੇ ਪੁੱਛਿਆ ਕੀ ਹੋਇਆ ਹੈ ਥਾਣੇਦਾਰ ਸਾਹਿਬ ਤੁਸੀਂ ਇੱਥੇ ਕੀ ਕਰ ਰਹੇ ਹੋ ਥਾਣੇਦਾਰ ਨੇ ਕਿਹਾ ਇਹ ਜ਼ਮੀਨ ਤੁਹਾਡੇ ਦੋਹਾਂ ਦੀ ਹੈ ਪੂਰਨ ਸਿੰਘ ਬੋਲਿਆ ਹਾਂ ਹਾਂ ਥਾਣੇਦਾਰ ਸਾਹਿਬ ਇਹ ਜ਼ਮੀਨ ਸਾਡੀ ਹੈ ਸਾਡੇ ਕੋਲ ਹੈ ਤੇ ਇਸ ਦੇ ਕਾਗਜ਼ ਵੀ ਸਾਡੇ ਕੋਲ ਹਨ ਥਾਣੇਦਾਰ ਬੋਲਿਆ ਫਿਰ ਤਾਂ ਤੁਹਾਨੂੰ ਦੋਹਾਂ ਨੂੰ ਲਜਾ ਕੇ ਜੇਲ੍ਹ ਵਿੱਚ ਬੰਦ ਕਰਨਾ ਹੀ ਪਵੇਗਾ ਪੂਰਨ ਸਿੰਘ ਹੈਰਾਨ ਹੋ ਕੇ ਬੋਲਿਆ ਕਿ ਤੁਸੀਂ ਇਹ ਕੀ ਕਹਿ ਰਹੇ ਹੋ ਅਸੀਂ ਕੁਝ ਸਮਝੇ ਨਹੀਂ ਤੁਸੀਂ ਕੀ ਕਹਿਣਾ ਚਾਹੁੰਦੇ ਹੋ ਥਾਣੇਦਾਰ ਬੋਲਿਆ ਹੁਣੇ ਹੀ ਤੁਸੀਂ ਦੋਵੇਂ ਚੰਗੀ ਤਰ੍ਹਾਂ ਸਮਝ ਜਾਓਗੇ ਕਿ ਇਹ ਦੇਖੋ ਤੁਹਾਡੀ ਜ਼ਮੀਨ ਵਿੱਚੋਂ ਕੀ ਨਿਕਲਿਆ ਹੈ ਥਾਣੇਦਾਰ ਦੇ ਕਹਿੰਦੇ ਹੀ ਦੋਨੋਂ ਪਿਓ ਪੁੱਤਰਾਂ ਨੇ ਪਲਟਕੇ ਦੇਖਿਆ ਤਾਂ ਉੱਥੇ ਉਹਨਾਂ ਨੂੰ ਜ਼ਮੀਨ ਵਿੱਚ ਇੱਕ লাশ ਦੱਬੀ ਹੋਈ ਸੀ ਜਿਸ ਵਿੱਚ ਸਿਰਫ ਪਿੰਜਰ ਹੀ ਬਚਿਆ ਸੀ ਉਹ ਦੇਖ ਕੇ ਦੋਨੋਂ ਪਿਓ ਪੁੱਤਰ ਡਰ ਜਾਂਦੇ ਹਨ ਥਾਣੇਦਾਰ ਸਾਹਿਬ ਇਹ ਕਿਸ ਦੀ লাশ ਹੈ ਇਹ ਸਾਡੇ ਖੇਤਾਂ ਵਿੱਚ ਕਿੱਥੋਂ ਆਈ ਥਾਣੇਦਾਰ ਬੋਲਿਆ ਹੁਣ ਬਹਾਨੇ ਨਾ ਬਣਾਓ ਪਹਿਲਾਂ ਲੋਕਾਂ ਨੂੰ ਮਾਰਦੇ ਹੋ ਫਿਰ ਉਹਨਾਂ ਨੂੰ ਆਪਣੀ ਜ਼ਮੀਨ ਵਿੱਚ ਗੱਡ ਦਿੰਦੇ ਹੋ ਹੁਣ ਕਹਿ ਰਹੇ ਹੋ ਕਿ ਇਹ ਕਿਸ ਦੀ লাশ ਹੈ ਨਹੀਂ ਨਹੀਂ ਥਾਣੇਦਾਰ ਸਾਹਿਬ ਸਾਨੂੰ ਨਹੀਂ ਪਤਾ ਕਿ ਇਹ ਸਭ ਕੀ ਹੈ ਇਹ লাশ ਕਿੱਥੋਂ ਤੇ ਕਿਵੇਂ ਆਈ ਸਾਨੂੰ ਕੁਝ ਨਹੀਂ ਪਤਾ ਥਾਣੇਦਾਰ ਬੋਲਿਆ ਹੁਣ ਝੂਠ ਨਾ ਬੋਲੋ ਜੇਕਰ ਫਾਂਸੀ ਨਾ ਹੋਈ ਤਾਂ ਘੱਟੋ ਘੱਟ ਤੁਹਾਨੂੰ ਦੋਹਾਂ ਨੂੰ ਉਮਰ ਕੈ ਤਾਂ ਜ਼ਰੂਰ ਮਿਲੇਗੀ ਥਾਣੇਦਾਰ ਦੀ ਫਾਂਸੀ ਤੇ ਉਮਰ ਦੀ ਗੱਲ ਉਮਰ ਕੈਦ ਦੀ ਗੱਲ ਸੁਣ ਕੇ ਦੋਨੋਂ ਪਿਓ ਪੁੱਤਰ ਡਰ ਗਏ ਤੇ ਥਾਣੇਦਾਰ ਸਾਹਮਣੇ ਹਾੜੇ ਕੱਢਣ ਲੱਗੇ ਥਾਣੇਦਾਰ ਸਾਹਿਬ ਅਸੀਂ ਇਸ লাশ ਬਾਰੇ ਕੁਝ ਨਹੀਂ ਜਾਣਦੇ ਸਾਨੂੰ ਨਹੀਂ ਪਤਾ ਇਹ লাশ ਕਿਸ ਦੀ ਹੈ ਅਤੇ ਇਸ ਨੂੰ ਕੌਣ ਨੱਪ ਕੇ ਚਲਾ ਗਿਆ ਇਸ ਮਾਮਲੇ ਤੋਂ ਬਚਣ ਲਈ ਦੋਨਾਂ ਨੇ ਕੁਝ ਯੋਜਨਾ ਸੋਚਣੀ ਸ਼ੁਰੂ ਕੀਤੀ ਉਦੋਂ ਹੀ ਪ੍ਰਵੀਨ ਉੱਥੇ ਆ ਗਿਆ ਕਿ ਸਰਦਾਰ ਜੀ ਇਹ ਪੁਲਿਸ ਇੱਥੇ ਕਿਉਂ ਆਈ ਹੈ ਕੀ ਹੋਇਆ ਹੈ ਪੂਰਨ ਸਿੰਘ ਬੋਲਿਆ ਪ੍ਰਵੀਨ ਦੇਖ ਪਤਾ ਨਹੀਂ ਕਿੱਥੋਂ ਸਾਡੀ ਜ਼ਮੀਨ ਵਿੱਚ ਇਹ ਪਿੰਜਰ ਨਿਕਲ ਆਇਆ ਪ੍ਰਵੀਨ ਬੋਲਿਆ ਮਾਲਕ ਇਹ ਪਿੰਜਰ ਕਿੱਥੋਂ ਆ ਗਿਆ ਇਹ ਤਾਂ ਬਹੁਤ ਹੀ ਗੰਭੀਰ ਗੱਲ ਹੈ ਹਾਂ ਪ੍ਰਵੀਨ ਪਤਾ ਨਹੀਂ ਇਹ ਪਿੰਜਰ ਕੌਣ ਦੱਬ ਗਿਆ ਅਤੇ ਥਾਣੇਦਾਰ ਨੂੰ ਲੱਗ ਰਿਹਾ ਹੈ ਅਸੀਂ ਇਸ ਨੂੰ ਇੱਥੇ ਮਾਰ ਕੇ ਦੱਬਿਆ ਹੈ ਹੁਣ ਤੂੰ ਹੀ ਕੋਈ ਹੱਲ ਸੋਚ ਇਸ ਨਾਲ ਜਿਸ ਨਾਲ ਅਸੀਂ ਇਸ ਪਰੇਸ਼ਾਨੀ ਤੋਂ ਬਚ ਸਕੀਏ ਤਿੰਨਾਂ ਨੂੰ ਆਪਸ ਵਿੱਚ ਕੁਸਰਮੁਸਕ ਕਰਦਿਆਂ ਦੇਖ ਥਾਣੇਦਾਰ ਨੇ ਕਿਹਾ ਹੁਣ ਕੋਈ ਤਰਕੀਬ ਨਾ ਬਣਾਓ ਤੁਹਾਡੇ ਦੋਹਾਂ ਪਿਓ ਪੁੱਤਰਾਂ ਵਿੱਚੋਂ ਕੋਈ ਇੱਕ ਤਾਂ ਜ਼ਰੂਰ ਜੇਲ੍ਹ ਜਾਏਗਾ ਹੁਣ ਤੁਸੀਂ ਹੀ ਸੋਚ ਲਓ ਕਿ ਜੇਲ੍ਹ ਕਿਸ ਨੂੰ ਭੇਜਣਾ ਹੈ ਵਿਕਰਮ ਬੋਲਿਆ ਥਾਣੇਦਾਰ ਸਾਹਿਬ ਥੋੜਾ ਜਿਹਾ ਸਮਾਂ ਦਿਓ ਅਸੀਂ ਫੈਸਲਾ ਕਰ ਲਈਏ ਕਿ ਜੇਲ੍ਹ ਕੌਣ ਜਾਏਗਾ ਥਾਣੇਦਾਰ ਨੇ ਕਿਹਾ ਮੈਂ ਬਸ 5 ਮਿੰਟ ਦਿੰਦਾ ਹਾਂ ਜਲਦੀ ਫੈਸਲਾ ਕਰੋ ਕੌਣ ਜੇਲ੍ਹ ਜਾਏਗਾ ਪ੍ਰਵੀਨ ਪੂਰਨ ਸਿੰਘ ਤੇ ਵਿਕਰਮ ਨੂੰ ਥੋੜੀ ਦੂਰੀ ਤੇ ਜਾ ਕੇ ਗੱਲ ਕਰਨ ਲੱਗੇ ਪ੍ਰਵੀਨ ਨੇ ਉਹਨਾਂ ਦੋਹਾਂ ਨੂੰ ਕਿਹਾ ਦੇਖੋ ਸਰਦਾਰ ਜੀ ਕਿ ਦੋਹਾਂ ਦੇ ਫਸਲ ਨਾਲੋਂ ਚੰਗਾ ਹੈ ਕੋਈ ਇੱਕ ਫਸ ਜਾਵੇ ਹੁਣ ਸੋਚੋ ਕੌਣ ਜਾਏਗਾ ਦੋਨੋਂ ਪਿਓ ਪੁੱਤਰਾ ਨੇ ਕਿਹਾ ਸਾਡੇ ਦੋਹਾਂ ਵਿੱਚੋਂ ਕੋਈ ਵੀ ਜੇਲ ਨਹੀਂ ਜਾਣਾ ਚਾਹੀਦਾ ਪ੍ਰਵੀਨ ਕੋਈ ਹੱਲ ਸੋਚ ਜਿਸ ਨਾਲ ਅਸੀਂ ਦੋਵੇਂ ਇਸ ਮੁਸੀਬਤੋਂ ਬਚ ਨਿਕਲੀਏ ਪ੍ਰਵੀਨ ਨੇ ਕਿਹਾ ਸਰਦਾਰ ਸਾਹਿਬ ਇੱਕ ਗੱਲ કહਾਂ ਇਸ ਕੰਕਾਲ ਨੂੰ ਦੇਖ ਕੇ ਇਦਾਂ ਲੱਗਦਾ ਹੈ ਇਸ ਨੂੰ ਕਾਫੀ ਮਹੀਨੇ ਪਹਿਲਾਂ ਜ਼ਮੀਨ ਵਿੱਚ ਦਬਾਇਆ ਗਿਆ ਹੋਵੇਗਾ ਪੁਰ ਸਿੰਘ ਫਾਂਸੀ ਦੀ ਗੱਲ ਸੁਣ ਕੇ ਪਹਿਲਾਂ ਹੀ ਡਰ ਗਿਆ ਪ੍ਰਵੀਨ ਦੀ ਗੱਲ ਸੁਣਦਿਆਂ ਹੀ ਉਸ ਨੇ ਫਟਾਫਟ ਪੂਰੀ ਕਹਾਣੀ ਪ੍ਰਵੀਨ ਨੂੰ ਦੱਸ ਦਿੱਤੀ ਕਿ ਦੇਖ ਪ੍ਰਵੀਨ ਸੱਚ ਕਹਾ ਇਹ ਜ਼ਮੀਨ ਆ ਅਸੀਂ ਕੁਝ ਮਹੀਨੇ ਪਹਿਲਾਂ ਹੀ ਸਰਦਾਰ ਪ੍ਰਤਾਪ ਸਿੰਘ ਤੋਂ ਕਬਜ਼ਾ ਲਿਆ ਹੈ ਪੂਰਨ ਸਿੰਘ ਦੀ ਗੱਲ ਸੁਣ ਕੇ ਪ੍ਰਵੀਨ ਇਸ ਤਰ੍ਹਾਂ ਦਿਖਾਉਣ ਲੱਗਾ ਜਿਵੇਂ ਉਸ ਨੂੰ ਕੁਝ ਪਤਾ ਹੀ ਨਾ ਹੋਵੇ ਪ੍ਰਵੀਨ ਅਨਜਾਣ ਬੰਦਿਆਂ ਹੋਇਆਂ ਬੋਲਿਆ ਕੀ ਕਿਹਾ ਸਰਦਾਰ ਜੀ ਤੁਸੀਂ ਇਹ ਜ਼ਮੀਨ ਇਹ ਜ਼ਮੀਨ ਕਬਜ਼ੇ ਵਾਲੀ ਹੈ ਮੈਨੂੰ ਕੁਝ ਸਮਝ ਨਹੀਂ ਆ ਰਿਹਾ ਜਰਾ ਸਾਫ਼-ਸਾਫ਼ ਦੱਸੋ ਗੱਲ ਕੀ ਹੈ ਪੂਰਨ ਸਿੰਘ ਨੇ ਜ਼ਮੀਨ ਦੀ ਸਾਰੀ ਕਹਾਣੀ ਪ੍ਰਵੀਨ ਨੂੰ ਦੱਸੀ ਪੂਰੀ ਕਹਾਣੀ ਸੁਣਨ ਤੋਂ ਬਾਅਦ ਪ੍ਰਵੀਨ ਨੇ ਕਿਹਾ ਸਰਦਾਰ ਜੀ ਮੇਰੇ ਕੋਲ ਇੱਕ ਬਹੁਤ ਵਧੀਆ ਤਰਕੀਬ ਹੈ ਜਿਸ ਨਾਲ ਸੱਪ ਵੀ ਮਰ ਜਾਵੇਗਾ ਤੇ ਲਾਠੀ ਵੀ ਨਹੀਂ ਟੁੱਟੇਗੀ ਵਿਕਰਮ ਬੋਲਿਆ ਜਲਦੀ ਦੱਸ ਪ੍ਰਵੀਨ ਕੀ ਤਰਕੀਬ ਹੈ ਸੋਚੀ ਹੈ ਪ੍ਰਵੀਨ ਬੋਲਿਆ ਤਰਕੀਬ ਦੱਸਣ ਤੋਂ ਪਹਿਲਾਂ ਮੈਨੂੰ ਇਹ ਦੱਸੋ ਕਿ ਤੁਹਾਡੇ ਲਈ ਕੀ ਜ਼ਿਆਦਾ ਜ਼ਰੂਰੀ ਹੈ ਜ਼ਮੀਨ ਜਾਂ ਤੁਹਾਡੀ ਦੋਹਾਂ ਦੀ ਜਾਨ ਦੋਨਾਂ ਨੇ ਕਿਹਾ ਜੀ ਇਸ ਵਿੱਚ ਪੁੱਛਣ ਵਾਲੀ ਕਿਹੜੀ ਗੱਲ ਹੈ ਸਾਡੇ ਲਈ ਜ਼ਮੀਨ ਤੋਂ ਜ਼ਿਆਦਾ ਸਾਨੂੰ ਆਪਣੀ ਜਾਨ ਪਿਆਰੀ ਹੈ ਪ੍ਰਵੀਨ ਬੋਲਿਆ ਤਾਂ ਬਸ ਇੱਕ ਕੰਮ ਕਰੋ ਤੁਸੀਂ ਸਭ ਤੋਂ ਪਹਿਲਾਂ ਜਾ ਕੇ ਥਾਣੇਦਾਰ ਨੂੰ ਦੱਸੋ ਕਿ ਇਹ ਜ਼ਮੀਨ ਸਰਦਾਰ ਪ੍ਰਤਾਪ ਸਿੰਘ ਦੀ ਹੈ ਤੇ ਤੁਸੀਂ ਉਸ ਨੂੰ ਦੱਸੋ ਕਿ ਅਸੀਂ ਕੁਝ ਮਹੀਨੇ ਪਹਿਲਾਂ ਹੀ ਇਹ ਜ਼ਮੀਨ ਉਸ ਕੋਲੋਂ ਠੇਕੇ ਤੇ ਲਈ ਬਾਕੀ ਦਾ ਕੰਮ ਮੈਂ ਆਪੇ ਸੰਭਾਲ ਲਵਾਂਗਾ ਦੋਨੋਂ ਪਿਓ ਪੁੱਤਰ ਹੈਰਾਨ ਹੁੰਦੇ ਹੋ ਬੋਲੇ ਕਿ ਪ੍ਰਵੀਨ ਇਸ ਤਰ੍ਹਾਂ ਕਰਨ ਨਾਲ ਤਾਂ ਸਾਡੀ ਜ਼ਮੀਨ ਸਾਡੇ ਤੋਂ ਖੋਹ ਜਾਵੇਗੀ ਫਿਰ ਕੀ ਹੋਏਗਾ ਨਹੀਂ ਸਰਦਾਰ ਜੀ ਸ਼ਾਇਦ ਤੁਸੀਂ ਮੇਰੀ ਤਰਕੀ ਸਮਝੇ ਨਹੀਂ ਜਦੋਂ ਤੁਸੀਂ ਥਾਣੇਦਾਰ ਨੂੰ ਦੱਸੋਗੇ ਕਿ ਇਹ ਜ਼ਮੀਨ ਪ੍ਰਤਾਪ ਸਿੰਘ ਦੀ ਹੈ ਤਾਂ ਪੁਲਿਸ ਕਿਸ ਨੂੰ ਗ੍ਰਿਫਤਾਰ ਕਰੇਗੀ ਸਰਦਾਰ ਪ੍ਰਤਾਪ ਸਿੰਘ ਨੂੰ ਜਦੋਂ ਸਰਦਾਰ ਪ੍ਰਤਾਪ ਸਿੰਘ ਜੇਲ੍ਹ ਚਲਾ ਜਾਏਗਾ ਫਿਰ ਤੁਸੀਂ ਦੁਬਾਰਾ ਜ਼ਮੀਨ ਤੇ ਕਬਜ਼ਾ ਕਰ ਸਕਦੇ ਹੋ ਇਸ ਨਾਲ ਤੁਸੀਂ ਵੀ ਜੇਲ੍ਹ ਜਾਣ ਤੋਂ ਬਚ ਜਾਓਗੇ ਤੇ ਜ਼ਮੀਨ ਵੀ ਤੁਹਾਡੇ ਕੋਲ ਹੀ ਰਹੇਗੀ ਬਸ ਫਿਰ ਕੀ ਪ੍ਰਵੀਨ ਦੀ ਗੱਲ ਸੁਣ ਕੇ ਦੋਨੋਂ ਪਿਓ ਪੁੱਤਰ ਹੈਰਾਨ ਰਹਿ ਗਏ ਵਾਹ ਪ੍ਰਵੀਨ ਤੂੰ ਤਾਂ ਬਹੁਤ ਹੁਸ਼ਿਆਰ ਨਿਕਲਿਆ ਅੱਜ ਤੱਕ ਤੂੰ ਸਾਨੂੰ ਕੰਮ ਨਾਲ ਖੁਸ਼ ਕੀਤਾ ਸੀ ਹੁਣ ਤੇਰੀ ਸੂਝ ਪੂਰ ਨਾਲ ਸਾਡੀ ਜਾਨ ਵੀ ਬਚ ਜਾਏਗੀ ਇਸ ਤੋਂ ਬਾਅਦ ਤਿੰਨੇ ਥਾਣੇਦਾਰ ਦੇ ਕੋਲ ਗਏ ਪ੍ਰਵੀਨ ਨੇ ਜਿਵੇਂ ਉਹਨਾਂ ਨੂੰ ਕਿਹਾ ਸੀ ਉਹੀ ਗੱਲ ਦੋਨੋਂ ਪਿਓ ਪੁੱਤਰਾਂ ਨੇ ਥਾਣੇਦਾਰ ਨੂੰ ਕਹਿਣ ਲੱਗੇ ਥਾਣੇਦਾਰ ਸਾਹਿਬ ਇਹ ਜ਼ਮੀਨ ਸਾਡੀ ਨਹੀਂ ਹੈ ਅਸੀਂ ਕੁਝ ਮਹੀਨੇ ਪਹਿਲਾਂ ਠੇਕੇ ਤੇ ਇਹ ਪ੍ਰਤਾਪ ਸਿੰਘ ਤੋਂ ਲਈ ਸੀ ਥਾਣੇਦਾਰ ਬੋਲਿਆ ਤਾਂ ਅੱਛਾ ਹੁਣ ਖੁਦ ਫਸ ਗਏ ਉਹ ਤਾਂ ਕਿਸੇ ਹੋਰ ਨੂੰ ਫਸਾ ਕੇ ਆਪਣੀ ਜਾਨ ਬਚਾਉਣਾ ਚਾਹੁੰਦੇ ਹੋ ਥਾਣੇਦਾਰ ਸਾਹਿਬ ਜੇਕਰ ਤੁਹਾਨੂੰ ਸਾਡੀ ਗੱਲ ਤੇ ਯਕੀਨ ਨਹੀਂ ਹੋ ਰਿਹਾ ਤਾਂ ਤੁਸੀਂ ਪ੍ਰਵੀਨ ਤੋਂ ਪੁੱਛ ਲਓ ਉਹ ਸਾਡੇ ਸਭ ਨਾਲ ਬਸ ਕੁਝ ਦਿਨਾਂ ਤੋਂ ਹੀ ਕੰਮ ਕਰ ਰਿਹਾ ਹੈ ਇਸ ਤੋਂ ਪਹਿਲਾਂ ਉਹ ਪ੍ਰਤਾਪ ਸਿੰਘ ਦੇ ਨਾਲ ਹੀ ਕੰਮ ਕਰਦਾ ਸੀ ਬੋਲੋ ਪ੍ਰਵੀਨ ਇਹ ਜ਼ਮੀਨ ਕਿਸ ਦੀ ਹੈ ਪ੍ਰਵੀਨ ਨੇ ਕਿਹਾ ਥਾਣੇਦਾਰ ਸਾਹਿਬ ਇਹ ਜ਼ਮੀਨ ਪ੍ਰਤਾਪ ਸਿੰਘ ਦੀ ਹੈ ਭੂਰਨ ਸਿੰਘ ਤੇ ਵਿਕਰਮ ਨੇ ਤਾਂ ਬਸ ਕੁਝ ਸਮੇਂ ਤੋਂ ਹੀ ਇਸ ਜ਼ਮੀਨ ਤੇ ਖੇਤੀ ਕਰਨੀ ਸ਼ੁਰੂ ਕੀਤੀ ਹੈ ਪਰ ਜ਼ਮੀਨ ਦੀ ਗੱਲ ਸੁਣ ਕੇ ਥਾਣੇਦਾਰ ਨੇ ਪ੍ਰਵੀਨ ਨੂੰ ਕਿਹਾ ਕਿ ਹਾਂ ਕਿ ਪ੍ਰਤਾਪ ਸਿੰਘ ਨੂੰ ਬੁਲਾਉਣ ਲਈ ਕਹੋ ਪਰਵੀਨ ਤੂੰ ਇੱਕ ਕੰਮ ਕਰ ਜਾ ਸਰਦਾਰ ਪ੍ਰਤਾਪ ਸਿੰਘ ਨੂੰ ਉਹਨਾਂ ਨੂੰ ਬੁਲਾ ਕੇ ਲਿਆ। ਪ੍ਰਵੀਨ ਤੁਰੰਤ ਜਾ ਕੇ ਪ੍ਰਤਾਪ ਸਿੰਘ ਨੂੰ ਬੁਲਾ ਲਿਆ ਆ। ਪ੍ਰਤਾਪ ਸਿੰਘ ਆਪਣੇ ਨਾਲ ਪਿੰਡ ਦੇ ਸਰਪੰਚ ਨੂੰ ਹੀ ਲੈ ਕੇ ਆਉਂਦਾ ਹੈ। ਸਰਪੰਚ ਨੇ ਕਿਹਾ ਇੱਥੇ ਕੀ ਹੋ ਰਿਹਾ ਹੈ? ਇੱਥੇ ਇਹਨੇ ਲੋਕ ਕਿਉਂ ਇਕੱਠੇ ਹੋਏ ਹਨ? ਥਾਣੇਦਾਰ ਨੇ ਕਿਹਾ ਦੇਖੋ ਸਰਪੰਚ ਜੀ। ਇਹਨਾਂ ਦੋਹਾਂ ਦੀ ਜ਼ਮੀਨ ਵਿੱਚੋਂ ਇੱਕ ਪਿੰਜਰ ਨਿਕਲਿਆ ਹੈ। ਹੁਣ ਇਹ ਲੋਕ ਕਹਿ ਰਹੇ ਹਨ ਕਿ ਇਹ ਜ਼ਮੀਨ ਇਹਨਾਂ ਦੀ ਨਹੀਂ ਬਲਕਿ ਪ੍ਰਤਾਪ ਸਿੰਘ ਦੀ ਹੈ। ਥਾਣੇਦਾਰ ਨੇ ਸਰਪੰਚ ਤੇ ਇਹ ਪੂਰੀ ਗੱਲ ਹੈ ਥਾਣੇਦਾਰ ਨੇ ਸਰਪੰਚ ਨੂੰ ਪੂਰੀ ਗੱਲ ਦੱਸੀ ਤੇ ਆਪਣੇ ਆਪ ਨੂੰ ਫਸਿਆ ਹੋਇਆ ਦੇਖ ਪੂਰਨ ਸਿੰਘ ਨੇ ਸਰਪੰਚ ਨੂੰ ਕਿਹਾ ਨਹੀਂ ਸਰਪੰਚ ਜੀ ਇਹ ਜ਼ਮੀਨ ਸਾਡੀ ਨਹੀਂ ਹੈ ਇੱਥੇ ਅਸੀਂ ਸਿਰਫ ਕੁਝ ਸਮੇਂ ਤੋਂ ਖੇਤੀ ਕਰ ਰਹੇ ਹਾਂ ਤੁਸੀਂ ਸਾਡੇ ਮਜ਼ਦੂਰ ਪ੍ਰਵੀਨ ਤੋਂ ਹੀ ਪੁੱਛ ਲਓ ਪ੍ਰਵੀਨ ਨੇ ਕਿਹਾ ਹੈ ਹਾਂ ਇਹ ਜ਼ਮੀਨ ਸਰਦਾਰ ਪ੍ਰਤਾਪ ਸਿੰਘ ਦੀ ਹੈ ਥਾਣੇਦਾਰ ਬੋਲਿਆ ਮੈਂ ਕਿਵੇਂ ਮੰਨ ਲਵਾਂ ਇਹ ਜ਼ਮੀਨ ਪ੍ਰਤਾਪ ਸਿੰਘ ਦੀ ਹੈ ਸਾਡੇ ਉੱਥੇ ਦਾ ਥਾਣੇਦਾਰ ਕਹਿ ਰਿਹਾ ਸੀ ਕਿ ਇਸ ਜ਼ਮੀਨ ਤੇ ਕੋਈ ਕੇਸ ਚੱਲ ਰਿਹਾ ਹੈ ਅਤੇ ਇਸ ਜ਼ਮੀਨ ਤੇ ਤੁਹਾਡਾ ਕਬਜ਼ਾ ਸੀ ਅਤੇ ਤੁਸੀਂ ਦੱਸ ਤੁਸੀਂ ਕਹਿ ਰਹੇ ਹੋ ਇਹ ਜ਼ਮੀਨ ਪ੍ਰਤਾਪ ਸਿੰਘ ਦੀ ਹੈ ਪੁਨਸਮ ਬੋਲਿਆ ਨਹੀਂ ਸਾਬ ਅਸੀਂ ਪ੍ਰਤਾਪ ਸਿੰਘ ਦੇ ਨਾਲ ਧੋਖਾ ਕੀਤਾ ਸੀ ਅਸੀਂ ਸਿਰਫ ਇਸ ਜ਼ਮੀਨ ਨੂੰ ਖੋਣਾ ਚਾਹੁੰਦੇ ਸੀ ਲੇਕਿਨ ਹੁਣ ਸਾਨੂੰ ਇਹ ਜ਼ਮੀਨ ਨਹੀਂ ਚਾਹੀਦੀ ਜੇਕਰ ਤੁਸੀਂ ਚਾਹੋ ਤਾਂ ਅਸੀਂ ਆਪਣਾ ਕੇਸ ਵਾਪਸ ਲੈ ਸਕਦੇ ਹਾਂ ਫਿਰ ਸਰਪੰਚ ਨੇ ਕਿਹਾ ਥਾਣੇਦਾਰ ਸਾਹਿਬ ਤੁਸੀਂ ਜਾਓ ਬਾਕੀ ਦਾ ਕੰਮ ਅਸੀਂ ਸੰਭਾਲ ਲਵਾਂਗੇ ਸਰਪੰਚ ਦੇ ਕਹਿੰਤੇ ਥਾਣੇਦਾਰ ਉੱਥੋਂ ਚਲਿਆ ਗਿਆ ਸਰਪੰਚ ਨੇ ਪ੍ਰਤਾਪ ਸਿੰਘ ਨੂੰ ਕਿਹਾ ਕਿ ਦੱਸ ਉਹ ਇਹ ਕੰਕਾਲ ਇੱਥੇ ਕਿਵੇਂ ਆਇਆ ਤੁਸੀਂ ਇਸ ਨੂੰ ਮਾਰ ਕੇ ਇੱਥੇ ਕਿਵੇਂ ਨੱਪਿਆ ਸੀ ਪ੍ਰਤਾਪ ਸਿੰਘ ਨੇ ਕਿਹਾ ਸਰਪੰਚ ਜੀ ਇਹ ਤਾਂ ਨਕਲੀ ਕੰਕਾਲ ਹੈ ਇਹਨਾਂ ਦੋ ਪਿਓ ਪੁੱਤਰਾਂ ਨੇ ਮਿਲ ਕੇ ਮੇਰੀ ਜ਼ਮੀਨ ਤੇ ਕਬਜ਼ਾ ਕਰ ਲਿਆ ਸੀ ਮੈਂ ਤੇ ਪ੍ਰਵੀਨ ਨੇ ਮਿਲ ਕੇ ਇਹ ਤਰਕੀਬ ਸੋਚੀ ਸੀ ਤਾਂ ਕਿ ਇਹਨਾਂ ਦੋਨਾਂ ਦੇ ਮੂੰਹੋਂ ਸੱਚ ਕਢਵਾ ਸਕੀਏ ਪ੍ਰਤਾਪ ਦੀ ਗੱਲ ਸੁਣਦਿਆਂ ਹੀ ਦੋਨੋਂ ਪਿਓ ਪੁੱਤਰਾਂ ਦੇ ਪੈਰਾਂ ਹੇਠੋਂ ਜ਼ਮੀਨ ਨਿਕਲ ਗਈ ਇਹ ਸਾਡੇ ਦੋਨਾਂ ਦੀ ਸਾਜ਼ਿਸ਼ ਸੀ ਇਹਨਾਂ ਦੋਹਾਂ ਦੇ ਮੂੰਹੋਂ ਸੱਚ ਕਢਵਾਉਣ ਦੇ ਲਈ ਪ੍ਰਵੀਨ ਨੂੰ ਇਸ ਸਾਜ਼ਿਸ਼ ਦੇ ਵਿੱਚ ਸ਼ਾਮਲ ਦੇਖ ਕੇ ਦੋਨੋਂ ਪਿਓ ਪੁੱਤਰ ਸਮਝ ਗਏ ਇਹ ਸਭ ਕੁਝ ਸਰਦਾਰ ਪ੍ਰਤਾਪ ਸਿੰਘ ਤੇ ਪ੍ਰਵੀਨ ਦੀ ਮਿਲੀ ਭੁਗਤ ਸਿੰਘ ਦੋਨੋਂ ਪਿਆ ਪੁੱਤਰਾਂ ਦੇ ਕੋਲ ਆਪਣੀ ਗਲਤੀ ਮੰਨਣ ਦੇ ਸਵਾਹ ਕੋਈ ਚਾਰਾ ਨਹੀਂ ਸੀ ਦੋਹਾਂ ਨੇ ਕਿਹਾ ਸਾਨੂੰ ਮaaf ਕਰ ਦਿਓ ਸਰਪੰਚ ਜੀ ਅਸੀਂ ਲਾਲਚ ਵਿੱਚ ਆ ਗਏ ਸਾਨੂੰ ਮaaf ਕਰ ਦਿਓ ਅਸੀਂ ਅੱਜ ਤੋਂ ਬਾਅਦ ਇਹੋ ਜਿਹੀ ਗਲਤੀ ਨਹੀਂ ਕਰਾਂਗੇ ਇਹ ਜ਼ਮੀਨ ਪ੍ਰਤਾਪ ਸਿੰਘ ਨੂੰ ਵਾਪਸ ਕਰ ਦੇਵਾਂਗੇ ਪੂਰਨ ਸਿੰਘ ਤੇ ਵਿਕਰਮ ਸਿੰਘ ਦੋਨੇ ਸਰਪੰਚ ਤੇ ਪ੍ਰਤਾਪ ਸਿੰਘ ਤੋਂ ਮਾਫੀ ਮੰਗਣ ਲੱਗੇ ਦੋਨਾਂ ਨੂੰ ਇੰਨਾ ਗੜਗੜਾਉਂਦਿਆਂ ਦੇਖ ਕੇ ਪ੍ਰਤਾਪ ਸਿੰਘ ਨੇ ਉਹਨਾਂ ਨੂੰ ਮaaf ਕਰ ਦਿੱਤਾ ਸਰਪੰਚ ਨੇ ਵੀ ਉਹਨਾਂ ਨੂੰ ਜੇਲ੍ਹ ਨਹੀਂ ਭੇਜਿਆ ਪੂਰਨ ਸਿੰਘ ਨੇ ਵੀ ਆਪਣਾ ਕੇਸ ਵਾਪਸ ਲੈ ਲਿਆ ਪ੍ਰਤਾਪ ਸਿੰਘ ਦੇ ਕੇਸ ਵਾਪਸ ਲੈਣ ਤੋਂ ਬਾਅਦ ਸਰਪੰਚ ਜੀ ਵੀ ਉੱਥੋਂ ਚਲੇ ਗਏ ਪੂਰਨ ਸਿੰਘ ਤੇ ਵਿਕਰਮ ਸਿੰਘ ਕਹਿੰਦੇ ਧੰਨਵਾਦ ਪ੍ਰਤਾਪ ਸਿੰਘ ਜੀ ਤੁਸੀਂ ਸਾਨੂੰ ਮaaf ਕਰ ਦਿੱਤਾ ਅੱਜ ਤੋਂ ਬਾਅਦ ਅਸੀਂ ਇਹੋ ਜਿਹੀ ਗਲਤੀ ਨਹੀਂ ਕਰਾਂਗੇ ਪ੍ਰਤਾਪ ਸਿੰਘ ਨੇ ਕਿਹਾ ਠੀਕ ਹੈ ਪੂਰਨ ਸਿੰਘ ਕੋਈ ਗੱਲ ਨਹੀਂ ਮੈਂ ਤੈਨੂੰ ਮaaf ਕੀਤਾ ਬਸ ਯਾਦ ਰੱਖੀਂ ਕਿ ਇੱਕ ਜ਼ਮੀਨ ਦੇ ਟੁਕੜੇ ਲਈ ਤੂੰ ਆਪਣੇ ਸਕੇ ਸੰਬੰਧੀਆਂ ਨਾਲ ਕਦੇ ਵੀ ਇਹੋ ਜੀ ਗਲਤੀ ਨਾ ਕਰਨਾ ਬੁਰੇ ਸਮੇਂ ਵਿੱਚ ਤੇਰੇ ਆਪਣੇ ਹੀ ਤੇਰੇ ਨਾਲ ਖੜੇ ਨਹੀਂ ਹੋਣਗੇ ਜ਼ਮੀਨ ਦਾ ਕੀ ਹੈ ਕਦੇ ਤੇਰੀ ਤੇ ਕਦੇ ਮੇਰੀ ਆਖਰ ਵਿੱਚ ਸਰਦਾਰ ਪ੍ਰਤਾਪ ਸਿੰਘ ਨੇ ਪ੍ਰਵੀਨ ਨੂੰ ਜ਼ਮੀਨ ਦਾ ਹਿੱਸਾ ਇੱਕ ਹਿੱਸਾ ਦੇ ਦਿੱਤਾ ਤੇ ਉਸ ਨੂੰ ਜ਼ਮੀਨ ਦਾ ਮਾਲਕ ਬਣਾ ਦਿੱਤਾ ਪ੍ਰਤਾਪ ਸਿੰਘ ਨੇ ਕਿਹਾ ਪ੍ਰਵੀਨ ਜਿਵੇਂ ਮੈਂ ਆਪਣਾ ਵਾਅਦਾ ਪੂਰਾ ਕੀਤਾ ਜੇ ਜ਼ਮੀਨ ਤੇ ਤੂੰ ਕੰਮ ਕਰ ਰਿਹਾ ਹੈ ਅੱਜ ਤੋਂ ਉਹ ਜ਼ਮੀਨ ਤੇਰੀ ਹੈ ਹੁਣ ਤੂੰ ਉਸ ਦਾ ਮਾਲਕ ਹੈ ਪ੍ਰਵੀਨ ਬੋਲਿਆ ਨਹੀਂ ਮਾਲਕ ਇਸ ਦੀ ਕੋਈ ਜ਼ਰੂਰਤ ਨਹੀਂ ਯਾਦ ਕਰ ਪ੍ਰਵੀਨ ਤੂੰ ਮੈਨੂੰ ਕਿਹਾ ਸੀ ਕਿ ਆਸੀ ਨਾ ਕਿ ਮਿਹਨਤ ਕਦੇ ਕਰਦੇ ਰਹੋ ਇੱਕ ਦਿਨ ਤਕਦੀਰ ਦਾ ਦਰਵਾਜਾ ਜ਼ਰੂਰ ਖੁੱਲੇਗਾ ਸਮਝ ਅੱਜ ਤੇਰੀ ਤਕਦੀਰ ਦਾ ਦਰਵਾਜਾ ਖੁੱਲ ਚੁੱਕਾ ਹੈ ਹੁਣ ਤੇਰੇ ਕੋਲ ਵੀ ਕਿੱਲੇ ਜ਼ਮੀਨ ਹੈ ਅੱਜ ਤੋਂ ਤੈਨੂੰ ਕਿਸੇ ਹੋਰ ਦੀ ਜ਼ਮੀਨ ਵਿੱਚ ਕੰਮ ਕਰਨ ਦੀ ਜ਼ਰੂਰਤ ਨਹੀਂ ਪਵੇਗੀ ਇਸ ਤਰ੍ਹਾਂ ਪ੍ਰਵੀਨ ਨੇ ਆਪਣੀ ਮਿਹਨਤ ਤੇ ਸੂਝ-ਬੂਝ ਦੇ ਨਾਲ ਸਰਦਾਰ ਪ੍ਰਤਾਪ ਸਿੰਘ ਦੀ ਉਹ ਜ਼ਮੀਨ ਉਸ ਦੇ ਨਾਮ ਵਾਪਸ ਲਵਾ ਦਿੱਤੀ ਦੋਨੋਂ ਠੱਗੀ ਕਰਨ ਵਾਲੇ ਪਿਓ-ਪੁੱਤਰਾਂ ਨੂੰ ਸਬਕ ਸਿਖਾਇਆ ਇਸ ਤਰ੍ਹਾਂ ਪ੍ਰਵੀਨ ਨੇ ਆਪਣੀ ਮਿਹਨਤ ਤੇ ਚਲਾਕੀ ਦੀ ਚਲਾਕੀ ਨਾਲ ਮਦਦ ਕਰਕੇ ਆਪਣੀ ਮਾੜੀ ਕਿਸਮਤ ਬਦਲ ਲਈ ਹੁਣ ਉਹ ਵੀ ਇੱਕ ਜ਼ਮੀਨ ਦਾ ਮਾਲਕ ਬਣ ਗਿਆ ਉਸ ਦਾ ਜੀਵਨ ਵੀ ਸਵਾਰਿਆ ਗਿਆ ਸੋ ਦੋਸਤੋ ਤੁਹਾਨੂੰ ਪ੍ਰਵੀਨ ਦੀ ਇਸ ਸੋਚ ਤੋਂ ਕੀ ਸਿੱਖਿਆ ਮਿਲੀ ਤੁਹਾਡਾ ਤੁਹਾਡੀ ਇਸ ਕਹਾਣੀ ਬਾਰੇ ਕੀ رائے ਹੈ ਜ਼ਰੂਰ ਭੇਜਣਾ ਕਮੈਂਟ ਬਾਕਸ ਵਿੱਚ ਕਹਾਣੀ ਨੂੰ ਲਾਈਕ ਕਰਨਾ ਸ਼ੇਅਰ ਕਰਨਾ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਧੰਨਵਾਦ